ਗਾਇਸ, ਇਹ ਨੇ ਮੇਰੇ ਨਵੇਂ ਬੂਟ। ਬਣਾਉਣ ਦੇ ਚੱਕਰ 'ਚ ਅਸੀਂ ਭੁੱਲ ਗਏ ਕਿ ਮੰਮੀ ਸਾਡਾ ਇੰਤਜ਼ਾਰ ਕਰਦੀ ਆ। ਆ ਹੈ ਪੈਟਰੋਲ ਪੰਪ। ਇਹ ਹੈ ਇੱਥੇ ਦੀ ਮਾਰਕੀਟ। ਹੈਲੋ ਚਾਚੂ, ਕਹ ਸਤਿ ਸ਼੍ਰੀ ਅਕਾਲ ਚਾਚੂ। ਹੈਂ, ਗਰਾਊਂਡ ਫਲੋਰ ਤੇ। ਠੀਕ ਹੈ। ਹੈਂ ਹੈਂ। ਸਤਿ ਸ਼੍ਰੀ ਅਕਾਲ ਗਾਇਸ, ਆਜੋ ਜੀ, ਪ੍ਰਸ਼ਾਦਾ ਖਾ ਲਓ। ਦਿਨ ਦੀ ਸ਼ੁਰੂਆਤ ਤਾਂ ਅੱਜ ਹੋ ਗਈ। ਅੱਜ ਮੈਨੂੰ ਕਈ ਕੰਮ ਨੇ, ਅੱਜ ਚੱਲਦੇ ਆਂ ਫਿਰ, ਤੇ ਬਣੇ ਰਹੋ ਬਲੌਗ ਦੇ ਨਾਲ। ਅੱਜ ਬੁੱਧਵਾਰ ਦਾ ਦਿਨ ਹੋ ਗਿਆ ਔਰ 26 ਤਰੀਕ ਹੋ ਗਈ, 26 ਮਾਰਚ 2025। ਤੇ ਮੈਂ ਕਿਹਾ ਫਟਾਫਟ ਰੋਟੀ ਬਣਾਵਾਂ। ਸਵੇਰੇ ਸਵੇਰੇ ਉੱਠ ਕੇ ਮੈਂ ਸੈਰ ਕਰਨ ਦੀ ਰੂਟੀਨ ਸ਼ੁਰੂ ਕੀਤੀ ਆ। ਸਵੇਰ ਸਵੇਰ ਮਾਰਨਿੰਗ ਵਾਕ ਤੇ ਜਾਂਦੀ ਆ। ਉਸ ਟਾਈਮ ਤਾਂ ਮੇਰੇ ਤੋਂ ਬਲੌਗ ਨਹੀਂ ਬਣਿਆ, ਤੇ ਬਾਕੀ ਹੁਣ ਬਾਕੀ ਘਰ ਦੇ ਕੰਮ ਨਿਬੇੜ ਕੇ ਫਿਰ ਆਪਾਂ ਚੱਲਦੇ ਆਂ। ਕੁਛ ਕੁ ਕੰਮ ਨੇ ਅੱਜ, ਕੁਛ ਕੁ ਗੈਸਟ ਨੇ ਵੀ ਆਉਣਾ, ਤੇ ਬਣੇ ਰਹੋ ਬਲੌਗ ਦੇ ਨਾਲ। Thank you guys. ਮੈਂ ਹੋ ਗਈ ਤਿਆਰ, ਇਹ ਆ ਮੇਰਾ ਅੱਜ ਦਾ ਲੁੱਕ, ਤੇ ਸਰਦਾਰ ਜੀ ਵੀ ਤਿਆਰ ਹੋ ਰਹੇ ਨੇ। ਲੋ ਜੀ, ਸਰਦਾਰ ਜੀ ਨੇ ਪੱਗ ਬੰਨ੍ਹ ਲਈ। ਔਰ ਜਪ ਜੀ ਆਪਣੇ ਨਹਾ ਧੋ ਕੇ ਤਿਆਰ ਆ, ਬਸ ਇਹਦਾ ਸਿਰ ਬਾਹੁਣੋਂ ਰਹਿ ਗਿਆ, ਇਹ ਲੱਗੀ ਹੋਈ ਇੱਥੇ ਖੇਡਣ। ਹੇ ਜੱਪੂ, ਹੈਲੋ ਜੱਪੂ, ਹੈਲੋ ਕਰੋ ਬੇਟਾ, ਸਤਿ ਸ਼੍ਰੀ ਅਕਾਲ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਧੀਏ, ਕੋਈ ਗੱਲ ਨਹੀਂ। ਖੁਸ਼ਮੀਤ ਕੌਰ ਰੋਜ਼ ਦੀ ਤਰ੍ਹਾਂ ਆਪਣੇ ਆਸਨ ਤੇ ਇਹ ਕਰ ਰਹੀ ਹੈ ਐਗਜ਼ਾਮ ਦੀ ਤਿਆਰੀ। ਕਿਹੜਾ ਐਗਜ਼ਾਮ ਆ ਖੁਸ਼ੀ? ਸਾਇੰਸ। ਸਾਇੰਸ ਦਾ ਪੇਪਰ ਹੈ ਇਹਦਾ। ਸਵੇਰੇ ਸਵੇਰੇ ਧੁੱਪ ਤਾਂ ਬਹੁਤ ਤੇਜ਼ ਹੈ, ਕੜਾਕੇਦਾਰ ਧੁੱਪ ਹੈ। ਸਭ ਲੱਗ ਗਏ ਆਪਣੇ ਕੰਮਾਂ ਕਾਰਾਂ ਤੇ, ਤੇ ਆਪਾਂ ਵੀ ਚੱਲੀਏ। ਗਾਇਸ, ਇਹ ਨੇ ਮੇਰੇ ਨਵੇਂ ਬੂਟ, ਮੈਨੂੰ ਇਹਨਾਂ ਦਾ ਬੜਾ ਚਾਅ ਹੈ। ਤੇ ਕੱਲ ਮੈਂ ਕਨਫਿਊਜ਼ ਹੋ ਗਈ, ਕਿਉਂਕਿ ਜਦੋਂ ਵੀ ਆਪਾਂ ਕੋਈ ਚੀਜ਼ ਲੈਣ ਜਾਂਦੇ ਹਾਂ ਅਕਸਰ ਕਨਫਿਊਜ਼ ਹੋ ਜਾਂਦੇ ਹਾਂ ਕਿ ਕੀ ਪਾਈਏ, ਕੀ ਲਈਏ, ਕੀ ਰਹਿਣ ਦਈਏ। ਫਿਰ ਮੈਂ ਇਹ ਜੀਨਸ ਨਾਲ ਸਿਲੈਕਟ ਕੀਤੇ ਤੇ ਮੈਨੂੰ ਬਹੁਤ ਪਿਆਰੇ ਲੱਗੇ। ਸਰਦਾਰ ਜੀ ਦੀ ਪਸੰਦ ਹੈ। ਸਰਦਾਰ ਜੀ ਕਹਿੰਦੇ ਫੀਤੇ ਸੈੱਟ ਕਰਕੇ ਦਿੰਨਾ। ਇਹ ਮੇਰੀ ਸੌਕਸ, ਪਿਆਰੀ ਪਿਆਰੀ ਸੌਕਸ, ਪਿਆਰੀ ਪਿਆਰੀ ਸੌਕਸ ਜੱਪੂ। ਇਹਦੇ ਨਾ ਇੱਕ ਅਲੱਗ ਤੋਂ ਦੇਖੋ, ਆਹ ਦੇ ਫੀਤੇ ਤਾਂ ਆਪਾਂ ਨਾਰਮਲ ਪਾਉਣੇ ਹੀ ਪਾਉਣੇ ਆ, ਇਹਦੇ ਨਾਲ ਇੱਥੇ ਆਹ ਅਲੱਗ ਤੋਂ ਦਿੱਤਾ ਹੋਇਆ, ਡਿਜ਼ਾਈਨ ਜਿਹਾ ਬਣਾਇਆ ਹੋਇਆ।
ਉਹ
ਹਾਂਜੀ, ਆਹਾ, ਯੈਸ।
ਕਹਿੰਦੇ ਨੇ।
ਹਾਂਜੀ, ਕੀ ਕਹਿ ਰਹੇ ਹੋ?
ਮੈਂ ਕਹਿ ਰਿਹਾ ਵੀ ਇਹਦੇ ਵਿੱਚ ਦੇਖੀ ਲੇਸ ਦੇ ਉਹ ਤਰੀਕੇ ਦੱਸੇ ਹੁੰਦੇ ਨੇ, ਉਹ ਬੜੇ ਘੈਂਟ ਹੁੰਦੇ ਨੇ।
ਯੈਸ, ਡੱਬਾ ਲੈ ਕੇ ਆਵਾਂ? ਅੱਛਾ, ਲੇਜ਼ ਦਾ ਸਟਾਈਲ ਬਣਾਉਣ ਦਾ video 'ਚ ਦੇਖਾ ਹੈ।
ਹਾਂ,
ਓ ਓਕੇ, ਯੰਗ ਬॉय। ਬਣਾਉਣ ਦੇ ਚੱਕਰ 'ਚ ਅਸੀਂ ਭੁੱਲ ਗਏ ਕਿ ਮੰਮੀ ਸਾਡਾ ਇੰਤਜ਼ਾਰ ਕਰਦੀ ਆ। ਮੈਂ ਕਿਹਾ ਫੀਤੇ ਬਾਅਦ 'ਚ ਬੰਨ ਲਿਓ, ਪਹਿਲਾਂ ਤੁਸੀਂ ਫਟਾਫਟ ਜਾਓ। ਆ ਦੇਖੋ ਗਾਇਸ, ਇੱਕ ਬੂਟ ਉਹਨਾਂ ਨੇ ਤਿਆਰ ਕਰਕੇ ਦਿੱਤਾ ਤੇ ਦੂਜਾ ਉਹ ਮੈਨੂੰ ਫਟਾਫਟ ਫੜਾਉਣ ਲੱਗੇ। ਮੰਮੀ ਕਹਿੰਦੀ ਕਿੱਥੇ ਰਹਿ ਗਿਆ, ਤੇ ਮੈਂ ਕਿਹਾ ਚਲੋ ਕੋਈ ਨਾ। ਮਾਤਾ ਨੂੰ ਭੁੱਲੇ ਗਏ ਸੀ, ਮਾਤਾ ਨੂੰ ਭੁੱਲ ਗਏ ਕਿ ਮਾਤਾ ਉੱਥੇ ਖੜੀ ਆ ਨਾ। ਚਲੋ ਮੈਂ ਸਰਦਾਰ ਜੀ ਦੇ ਆਉਣ ਤੋਂ ਪਹਿਲਾਂ ਪਹਿਲਾਂ ਬੂਟ ਪਾਵਾਂ ਔਰ ਰੋਟੀ ਖਾਵਾਂ, ਕਿਤੇ ਇਹ ਕਹਿਣ ਕਿ ਹਾਂ ਦੇਖ ਜਲਦੀ ਕਰਦੀ ਹੈ ਜਾਣ ਦੀ ਔਰ ਆਪ ਤਿਆਰ ਨਹੀਂ ਹੋਈ, ਫਿਰ ਬਹਾਨਾ ਮੇਰੇ ਤੇ ਆ ਜਾਣਾ ਹਨਾ, ਚਾਹੇ ਆਪ ਲੇਟ ਹੋ ਜਾਣ ਪਰ ਇਹਨਾਂ ਨੇ ਮੈਨੂੰ ਕਹਿਣਾ ਕਿ ਹਾਂ ਤੂੰ ਤਿਆਰ ਨਹੀਂ ਹੋਈ। ਲੋ ਗਾਇਸ, ਰੋਟੀ ਤਾਂ ਹਜੇ ਨਹੀਂ ਫਿਨਿਸ਼ ਹੋਈ। ਸਰਦਾਰ ਜੀ ਮੰਮੀ ਤੋਂ ਸਮਾਨ ਫੜ ਕੇ ਲਿਆਂਦਾ। ਇੱਕ ਤਾਂ ਗੇਟ ਅੜ ਜਾਂਦਾ, ਇਹਨੂੰ ਤੇਲ ਦੇ ਨਾਲ ਹੋਇਆ ਪਿਆ। ਆਓ ਜੀ ਆਓ, welcome. ਆ ਸਾਡਾ ਪਿੰਡ ਵਾਲਿਆਂ ਦਾ ਝੋਲਾ। ਹੈਲੋ ਹੈਲੋ, ਖਿੱਚਤਾ ਕੰਮ। ਲੇਟ ਨਹੀਂ ਕਰਾਇਆ ਦੱਸ, ਮੈਨੂੰ ਕਹਿੰਦਾ ਕਿ ਤੂੰ ਲੇਟ ਕਰਾਤਾ।
ਫੜਤਾ ਹੀ ਕਰਾਇਆ।
ਮੰਮੀ ਸਵੇਰ ਦਾ ਫੋਨ ਕਰਦੀ ਆ ਤੇ ਮੈਂ 9 ਵਜੇ ਪਹੁੰਚ ਜਾਊਂਗੀ, ਆ ਜਿਓ। ਜਦੋਂ 9 ਵੱਜ ਕੇ ਅਸੀਂ ਬੂਟਾਂ ਦੇ ਚੱਕਰਾਂ 'ਚ ਪੈ ਗਏ ਔਰ ਅਸੀਂ ਭੁੱਲ ਗਏ। ਤੇ ਚਲੋ ਕੋਈ ਗੱਲ ਨਹੀਂ, ਭੁੱਲਣਾ ਭੁਲਾਉਣਾ ਤਾਂ ਲੱਗਿਆ ਰਹਿੰਦਾ। ਤੇ ਆ ਮੇਰੀ ਮੂੰਗੀ ਮਸਰੀ ਦੀ ਦਾਲ ਵਿੱਚ ਪਾਈਏ ਥੋੜੀ ਜੀ ਮਲਾਈ ਔਰ ਰੋਟੀ ਚੂਰੀ ਆ, ਬੜੀ ਟੇਸਟੀ ਲੱਗਦੀ ਆ। ਕਈ ਦਿਨ ਤੋਂ ਨਾ ਢਿੱਡ ਖਰਾਬ ਚੱਲਦਾ ਗਾਈ ਸਾਡੇ ਘਰ 'ਚ। ਸ਼ਿਮਲਾ ਮਿਰਚ ਨਹੀਂ ਖਾਇਓ, ਸ਼ਿਮਲਾ ਮਿਰਚ ਨਾ ਖਾਇਓ, ਨਾ ਹੀ ਗੋਭੀ ਖਾਇਓ, ਇਹ ਤਾਂ ਬਹੁਤ ਸਪਰੇਆਂ ਹੁੰਦੀਆਂ ਨੇ, ਤੇ ਇਸ ਕਰਕੇ ਇਹ ਬੈਸਟ ਹੈ। ਦਾਲਾਂ ਖਾ ਲਓ, ਕੋਈ ਸਾਈਡ ਇਫੈਕਟ ਨਹੀਂ। ਮੋਟੂ ਰੋਟੀ ਲਿਆਵਾਂ?
ਹਾਂ, ਪਾਣੀ ਦੇ ਪਹਿਲਾਂ।
ਪਾਣੀ ਠੀਕ ਹੈ। ਸਰਦਾਰ ਜੀ ਨੇ ਲਾਇਆ ਹੈਪੀ ਨੂੰ ਫੋਨ, ਹੈਪੀ ਨੂੰ ਮਿਲਣ ਦਾ ਮਨ ਹੈ
ਕੱਪੜਾ ਮੇਰੇ ਜਿਹੜਾ ਪਾਇਆ ਹੋਇਆ ਕਾਟਨ ਨਹੀਂ, ਦੂਈ ਆ ਉਹ ਜਿਹੜੀ ਹੁੰਦੀ ਨੀ ਉਹ ਸਕਿਨ ਜੀ।
ਤੇ ਹੈਪੀ ਨੂੰ ਬੁਲਾ ਰਹੇ ਹਾਂ ਅਸੀਂ, ਜਿੱਥੇ ਅਸੀਂ shopping ਕਰਨ ਚੱਲੇ ਹਾਂ। ਦਾ ਅਸੀਂ ਮਿਲੇ ਨਹੀਂ ਤੇ ਸੋਚਿਆ ਚੱਲ ਉੱਥੇ ਨਾਲੇ shopping ਹੋ ਜੂਗੀ, ਨਾਲੇ ਹੈਪੀ ਆ ਜੂਗਾ ਤੇ ਨਾਲੇ ਹੋਰ ਵੀ ਕਿਸੇ ਨੇ ਆਣਾ ਤੇ ਉਹਨਾਂ ਨੂੰ ਵੀ ਅਟੈਂਡ ਕਰ ਲਾਂਗੇ। ਕਈ ਕੰਮ ਨੇ ਅੱਜ ਚੱਲਣਗੇ। ਤੇ ਹੁਣ ਫਟਾਫਟ ਦੁਕਾਨ ਖੋਲ ਕੇ ਫੇਰ ਅਸੀਂ ਉੱਧਰ ਨੂੰ ਚੱਲੀਏ। ਜੀ ਜੱਪੂ ਦੁਕਾਨ ਤੇ? ਹਾਂਜੀ, ਹੁਣ ਦੁਕਾਨ ਖੋਲਣਗੇ ਸਰਦਾਰ ਜੀ। ਅੱਛਾ, ਆ ਧਾਗਾ ਖਿੱਚਣ ਲਈ ਨੀਚੇ ਨੂੰ ਹੈਨਾ। ਸਰਦਾਰ ਜੀ ਕਹਿੰਦੇ ਇੰਨਾ ਕੁ ਖੋਲਣ ਲਈ ਸ਼ਟਰ ਠੀਕ ਆ, ਜ਼ਿਆਦਾ ਖੋਲੀਏ ਫਿਰ ਗਰਮੀ ਲੱਗਦੀ ਆ। ਲਓ ਜੀ, ਆ ਸਰਦਾਰ ਜੀ ਦੁਕਾਨ ਬੰਦ ਕਰਕੇ ਗਏ।
ਆ ਮੇਰੀ ਅੱਜ ਦੀ ਲੁੱਕ ਹੈ। ਆ ਨਹੀਂ ਪਾਉਣਾ, ਆ ਨਹੀਂ ਪਾਉਣਾ ਗਾਇਸ। ਮਫਰਲ ਤਾਂ ਨਾ ਮੈਂ ਮੂੰਹ ਕਵਰ ਕਰਨ ਲਈ ਲਿਆ। ਇਹ ਮੇਰੀ ਅੱਜ ਦੀ ਲੁੱਕ ਆ। ਸਲਿਮ ਹੋਣ ਦਾ ਇਹ ਫਾਇਦਾ।
ਤੇ ਕੱਢ ਕੇ ਦੇ।
ਦੇਖੋ ਦੇਖੋ, ਡਿਸਟਰਬ ਕਰ ਰਹੇ ਨੇ ਮੈਨੂੰ, ਡਿਸਟਰਬ। ਹਾਏ ਜੱਪੂ।
ਉਹ ਡਿੱਗੀ ਚੋਂ ਚੱਕ ਕੇ ਲੱਗੀ ਉਹ ਟੀ-ਸ਼ਰਟ ਹੈ ਜੀ।
ਅੱਛਾ ਜੀ, ਲੈ ਕੇ ਆਈ। ਸਤਨਾਮ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਸਤਨਾਮ ਵਾਹਿਗੁਰੂ। ਚਲੋ ਅੱਜ ਕਹਿੰਦੇ ਪਹਿਲਾਂ ਆਪਾਂ ਦੁਕਾਨ ਖੋਲ ਦਿੰਨੇ ਆ, ਉਸ ਤੋਂ ਬਾਅਦ ਚੱਲਦੇ ਆ। ਮੈਂ ਕਿਹਾ ਚਲੋ ਠੀਕ ਹੈ।
ਓਹੋ।
ਹਨਾ ਜੱਪੂ? ਹਾਂਜੀ।
ਹੋ ਗਿਆ ਪਹਿਲਾਂ ਜੀ।
ਹਾਂਜੀ ਹਾਂ, ਓਕੇ ਆ।
ਮੈਂ ਗੱਲ ਕਰ।
ਚਲੋ ਜੱਪੂ, ਪਾਪਾ ਪਵਾ ਰਹੇ ਨੇ ਪੈਟਰੋਲ, ਅਸੀਂ ਚੱਲਦੇ ਹਾਂ ਉੱਧਰ। ਆਜੋ। ਆ ਹੈ ਪੈਟਰੋਲ ਪੰਪ। ਸਕੂਟਰੀ ਤੇ ਬੈਠੇ ਬੈਠੇ ਜੂੜਾ ਵੀ ਮੇਰਾ ਤਾਂ ਢਿੱਲਾ ਹੋ ਗਿਆ। ਪਹਿਲਾਂ ਇਹਨੂੰ ਕਸਾਂ। ਮਫਰਲ ਦਾ ਫਾਇਦਾ ਹੈ ਨੱਕ ਕਵਰ ਕਰਨ ਲਈ, ਨਹੀਂ ਮੈਨੂੰ ਮਾਸਕ ਦੀ ਆਦਤ ਹੈ। ਤੇ ਇੱਥੇ ਕੱਢਦੇ ਆ। ਸਵੇਰੇ ਸਵੇਰੇ ਪਿੰਡਾਂ ਦਾ ਮਾਹੌਲ ਬੜਾ ਸੋਹਣਾ ਹੈ। ਨਿੰਮਾਂ ਨੂੰ ਬੂਰ ਲੱਗ ਗਏ, ਨਿੰਮ ਦੀ ਖੁਸ਼ਬੂ ਬਹੁਤ ਸੋਹਣੀ ਆ। ਤੇ ਹੁਣ ਸਵੇਰੇ ਸਵੇਰੇ ਕੋਇਲਾਂ ਦੀਆਂ ਮਿੱਠੀਆਂ ਮਿੱਠੀਆਂ ਆਵਾਜ਼ਾਂ ਤੇ ਸਫ਼ਰ ਸਵੇਰੇ ਸ਼ਾਮ ਦਾ ਤਾਂ ਬਹੁਤ ਹੀ ਪਿਆਰਾ ਹੈ। Beautiful place. ਹਾਂ ਜੱਪੂ, ਕਿਵੇਂ ਲੱਗਦਾ? ਕਿੱਧਰ ਚੱਲੀ ਆ? ਇਹ ਬੋਲ, ਇਹ ਛੁਟਕੀ। ਨਹੀਂ, ਇਹਨੇ ਨਹੀਂ ਹਵਾ ਕਰਨੀ ਹੈ, ਹਵਾ ਕਰਨੀ ਹੈ, ਬੋਲਣਾ ਨਹੀਂ ਹੈ ਨਾ ਚਿੜੀ ਨੇ। ਆਓ ਫਿਰਦੀ ਹੈ ਤਿਤਲੀ, ਕਿੱਧਰ ਚਲੀ ਗਈ? ਓਹੋ, ਤਿਤਲੀ ਕਿੱਧਰ ਚਲੀ ਗਈ?
ਉਹਦੇ ਵੱਲ ਚਲੇ ਗਏ।
ਬੱਲ ਨਹੀਂ ਚਲੀ ਗਈ, ਉਹ ਫਿਰਦੀ ਆ, ਉਹ ਫਿਰਦੀ ਆ ਤਿਤਲੀ, ਤਿਤਲੀ, ਤਿਤਲੀ ਉੱਧਰ ਗਈ।
ਉਹ ਫਿਰਦੀ।
ਜਬ ਜੀ ਝਟਕਿਆਂ ਕਰਕੇ ਆਵਾਜ਼ਾਂ ਕੱਢ ਰਹੀ ਆ। ਓ ਆ ਕੀ ਕਰਦਾ? ਕਰੀ ਕਰੀ। ਬੱਚਾ ਹਰ ਹਰ ਕੰਮ 'ਚ ਖੇਡ ਲੱਭ ਲੈਂਦਾ, ਆਪਣੇ ਆਪ 'ਚ ਮਸਤ। ਇਹ ਆ ਇੱਥੇ ਦੀ ਮਾਰਕੀਟ। ਅਸੀਂ ਪਹੁੰਚ ਗਏ, ਹਜੇ ਮੇਰਾ ਦੇਵਰ ਨਹੀਂ ਆਇਆ। ਕਹਿੰਦਾ ਮੈਂ ਪਹੁੰਚਿਆ 5-10 ਮਿੰਟ ਦੇ ਵਿੱਚ। ਦੇਖਦੇ ਆ। ਚਲੋ ਚੱਲ ਜਪੋ, ਇਹਨੇ ਆਪਾਂ ਚੱਲੀਏ। ਦੇਖੋ ਗਾਇਸ, ਟੌਪ ਬਲੂ ਜੀਨਸ ਨਾਲ ਕਿਹੜੇ ਵਧੀਆ ਲੱਗਣਗੇ? ਸਰਦਾਰ ਜੀ ਕਹਿੰਦੇ ਅੱਗੇ ਨੇ। ਕਿਹੜੇ ਮੋਟੂ?
ਇਹਨਾਂ ਦੇ ਦੇਖ।
ਉਹਨਾਂ ਚੋਂ? ਹਾਂ ਹਾਂ। ਤੇ ਆਹ ਦੇਖੋ,
ਆਹ ਦੇਖ।
ਆ ਵੀ ਸੋਹਣਾ ਲੱਗਦਾ ਨਾ।
ਇਹ ਵੀ ਸੋਹਣਾ ਦੇਖ ਲਾ ਕਲਰ ਸੋਹਣਾ।
ਬਲੂ ਆ, ਵਾਈਟ ਜਿਹੀ ਸ਼ੇਡ ਜ਼ਿਆਦਾ ਵਧੀਆ ਲੱਗਦੀ ਆ, ਹਨਾ?
ਹਾਂ, ਠੀਕ ਆ।
ਹਾਂ, ਆ ਦੇਖੋ, ਇਹ ਟੌਪ ਬੜਾ ਵਧੀਆ ਲੱਗਦਾ।
ਸਾਈਜ਼ ਆ ਜੀ।
ਸਾਈਜ਼ ਚੈੱਕ ਕਰ ਲੈਂਦੇ ਆ, ਬਾਕੀ ਹੋਰ ਦੇਖਦੇ ਆ ਇਹਨਾਂ ਚੋਂ ਕਿਹੜਾ ਵਧੀਆ ਲੱਗਦਾ।
ਉਹ ਮੇਰੇ ਤੋਂ ਨੇ ਉਹ ਵਾਲੇ ਆ।
ਚਾਚੂ ਆ ਗਿਆ, ਜਪਜੀ ਦਾ ਚਾਚੂ ਆ ਗਿਆ, ਉਹ ਖੜਾ। ਧਿਆਨ ਨਾਲ ਜੱਪੂ, ਧਿਆਨ ਨਾਲ। ਆ ਕੇ shopping ਕਰਦੇ ਆ, ਪਹਿਲਾਂ ਹੈਪੀ ਨੂੰ ਮਿਲ ਆਈਏ।
ਉਹ ਇਹਨੂੰ ਸਾਈਡ ਤੇ ਲਾ ਕੇ ਬਾਹਰ ਆ ਜਾ। ਸਾਈਡ ਤੇ ਆਪਾਂ ਅੱਗੇ ਵੀ
ਲਾ ਲਾ ਇੱਥੇ ਨੂੰ, ਇਧਰ ਨੂੰ ਲਾ ਲਾ।
ਇੱਧਰ ਲਾ ਲਾ।
ਆਇਆ ਆਇਆ, ਸਾਈਡ ਤੇ ਆ ਜਾ। ਜਪਜੀ ਕੌਣ ਹੈ? ਚਾਚੂ। ਚਾਚੂ ਪਾਰਕਿੰਗ ਕਰਨ ਗਿਆ ਸੀ ਗੱਡੀ, ਉਹ ਲੈ ਗਿਆ। ਚਲੋ ਆ ਗਿਆ, ਆ ਗਿਆ, ਉਤਰਿਆ ਆ ਚਾਚੂ। ਹੈਲੋ ਚਾਚੂ, ਕਹ ਸਤਿ ਸ਼੍ਰੀ ਅਕਾਲ ਚਾਚੂ। ਹੈਂ,
ਆ ਲੈ ਇਹਨੇ ਲੈਣਾ video ਬਣਾ ਬਣਾ ਕੇ ਫੇਮਸ ਕਰਿਆ ਸਾਰਿਆਂ ਨੂੰ ਨਾ।
ਹਾਂ, ਫੇਮਸ ਤਾਂ ਕਰਨਾ ਪੈਂਦਾ, ਚਾਚੂ ਹੈ।
ਹੋਰ ਭਾਬੀ, ਠੀਕ ਹੋ?
ਹਾਂ ਹੈਪੀ ਠੀਕ, ਸਤਿ ਸ਼੍ਰੀ ਅਕਾਲ।
ਲੇਟ
ਇਹ ਨਹੀਂ ਨਹੀਂ, ਸੋਹਣਾ ਲੱਗਦਾ।
ਚੱਲੀਏ।
ਇਹ ਜੱਕਦਾ ਮੁੰਡਾ ਜੱਕਦਾ। ਚੱਲ ਜੱਪੂ। ਲਓ ਜੀ, ਜਪ ਜੀ ਕਰ ਰਹੀ ਹੈ shopping. ਇਹਨੇ ਟਰਾਲੀ ਘੁਮਾਉਣ ਦਾ ਹੀ ਚਾਅ ਚੜਿਆ। ਚਿੜੀ ਜੀ ਨੂੰ ਮਿਲ ਗਏ ਉਹਨਾਂ ਦੇ ਫਰੈਂਡ।
ਕੀ ਲੈਣਾ?
ਬਸ ਟੌਪ ਰਹਿ ਗਿਆ ਇਕੱਲਾ।
ਟੌਪ ਰਹਿ ਗਿਆ ਯਾਰ। ਥੱਲੀ ਪਏ ਨੇ ਲੇਡੀ ਸਮਾਨ ਸਾਰਾ ਖਾਲੀ ਆ।
ਹਾਂ, ਹੁਣ ਜਿਹੜਾ ਗਰਾਊਂਡ ਫਲੋਰ ਆ ਨਾ, ਲੇਡੀਜ਼ ਦਾ ਸਮਾਨ ਸਾਰਾ ਉੱਥੇ।
ਹੋਰ ਸੁਣਾ, ਘਰੇ ਪਰਿਵਾਰ ਠੀਕ ਠਾਕ? ਹੋਰ ਸੁੱਖੇ ਹੋਣਾ ਦਾ ਕੀ ਹਾਲ ਚਾਲ?
ਸੁੱਖੇ ਹੋਣੇ ਜਾਂਦੇ ਨੇ ਯਾਰ, ਸੁੱਖੇ ਦਾ ਐਕਸੀਡੈਂਟ ਹੋ ਗਿਆ ਸੀਗਾ ਬਾਈ।
ਕੀ ਹੋਈ ਜਾਂਦਾ? ਕਿਵੇਂ?
ਨਾ ਨਾ, ਵੀ ਮੇਜਰ ਐਕਸੀਡੈਂਟ ਨਹੀਂ।
ਚਲੋ ਦੇਖੀਏ ਹੋਰ ਕੀ ਲੈਣਾ। ਨਹੀਂ ਨਹੀਂ ਨਹੀਂ,
ਮੈਂ ਤਾਂ ਬਾਬੇ ਦੁਨੀਆ।
ਪਹੁੰਚ ਗਈ ਜਪਜੀ ਨਾ
ਕਿੱਥੇ ਪਹੁੰਚ ਗਈ ਤੁਸੀਂ?
ਗਰਾਊਂਡ ਫਲੋਰ ਤੇ। ਜਪਜੀ ਨੇ ਅੱਜ ਲਿਫਟ 'ਚ ਦੂਸਰੀ ਵਾਰ ਸਫ਼ਰ ਕੀਤਾ।
ਚੱਲ ਚਲਾ ਦੇ ਤੁਸੀਂ।
ਚਲੋ ਗਾਇਸ, ਉਤਰੋ।
ਆ ਜਾ।
ਸਰਦਾਰ ਜੀ ਕਹਿੰਦੇ ਗਰਾਊਂਡ ਫਲੋਰ ਦੱਬ ਦੋ। ਚਲੋ ਬਸ ਇੱਕ ਟੌਪ ਰਹਿ ਗਿਆ, ਉਹ ਵੀ ਦੇਖੀਏ। ਕਿਵੇਂ ਲੱਗਿਆ ਜੱਪੂ ਲਿਫਟ 'ਚ? ਕਿਵੇਂ ਲੱਗਿਆ? ਬਹੁਤ ਸੋਹਣਾ ਲੱਗਿਆ। ਜਪਜੀ ਦੇਖ ਰਹੀ ਹੈ ਚੱਪਲਾਂ, ਦੇਖੋ ਇਹਨੂੰ ਕਿਹੜੀਆਂ ਪਸੰਦ ਆਉਂਦੀਆਂ ਨੇ। ਜੱਪੂ, ਆਈਆਂ ਪਸੰਦ? ਅਸੀਂ ਤਾਂ ਆਹ ਪਸੰਦ ਕੀਤੀਆਂ ਨੇ, ਬਾਕੀ ਦੇਖੋ ਇਹਨੂੰ ਕਿਹੜੀਆਂ ਪਸੰਦ ਆਉਂਦੀਆਂ ਨੇ।
ਚਲੋ ਹਾਂ ਖੁੱਲੂਗੀ ਪੁੱਤ। ਦੱਬਿਆ ਪਾਪਾ ਨੇ ਬਟਨ। ਫੜ ਕੇ ਹੈਂਡਲ ਖੜ ਜੋ, ਠੀਕ ਹੈ। ਓਏ।
ਬਹੁਤ ਗਰਮੀ ਲੱਗ ਰਹੀ ਆ, ਮੈਂ ਇਹਨੂੰ ਫੜ ਕੇ ਰੱਖਦੀ ਆ।
ਹਾਂ ਹਾਂ ਠੀਕ ਹੈ, ਇਹਨੂੰ ਇੱਧਰ ਰੱਖੋ। ਹਾਂ, ਇਹਨੂੰ ਫੜ ਕੇ ਖੜੋ, ਠੀਕ ਹੈ। ਫਟਾਫਟ ਜਪਜੀ ਨੇ ਨੀਚੇ ਪਹੁੰਚ ਜਾਣਾ। ਲਓ ਜੀ, ਲਿਫਟ ਹੋ ਗਈ ਬੰਦ। ਲਿਫਟ 'ਚ ਲੱਗੀ ਹੋਈ ਹੈ ਲਾਈਟ।
ਵਿੱਚ ਸਿੱਟੇ ਡੇਅਰੀ ਮਿਲਕ।
ਇਹਦੇ ਵਿੱਚ ਸਿੱਟਾ ਡੇਰੀ ਮਿਲਕ ਕਾ ਉਹ ਲੱਗਿਆ ਹੋਇਆ ਕੈਮਰਾ। ਔਰ ਲਓ ਜੀ, ਅਸੀਂ ਪਹੁੰਚ ਗਏ।
ਚੱਲ।
ਆਓ ਖੁੱਲ ਗਈ ਲਿਫਟ। ਚਲੋ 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 ਗਾਇਸ, ਚਲੋ ਪਹੁੰਚੇ।
ਚਲ ਆਪਾਂ ਖੜਦੇ ਆ। ਠੀਕ ਆ।
ਠੀਕ ਹੈ। ਹੈ ਪਾਰੀਆ ਚੱਲ ਲਿਆ ਫਿਰ ਫੜਾ ਦੇ।
ਚਲਿਏ।
ਚਲੋ ਚਲੀਏ ਘਰ ਨੂੰ। ਲੋ ਗਾਇਸ, ਘਰੇ ਆ ਗਏ ਫਾਈਨਲੀ। ਖੁਸ਼ੀ ਨੂੰ ਆਪਾਂ ਦਿਖਾਈਏ shopping ਕੀਤੀ ਹੈ। ਖੁਸ਼ੀ ਦੇਖ ਕਿੱਦਾਂ ਹੈ ਮੇਰਾ ਬੈਗ। ਹੈ ਖੁਸ਼ੀ, ਬਤਾ ਨਾ। ਅੱਛਾ ਅੱਛਾ, ਚੰਗਾ ਹੈ, ਸੋਹਣਾ ਹੈ। ਹਾਂ ਹਾਂ ਪੁੱਤ, ਤੈਨੂੰ ਦਿੰਨੀ ਆ। ਚਲੋ ਖੋਲ ਕੇ ਦਿਖਾਈਏ ਦੀਦੀ ਨੂੰ।
ਜਪਜੀ ਨੂੰ ਪਹਿਲਾਂ ਸਮਾਨ ਦੇ ਜਪਜੀ ਦਾ।
ਗਾਇਸ, ਕੀ shopping ਕੀਤੀ ਆ।
ਆਹ ਤਾਂ ਟੌਪ ਵਾਲਾ
ਇਹ ਮੇਰਾ ਟੌਪ ਖੋਲ ਕੇ ਦੇਖੋ ਗਾਇਸ,
ਇਹ ਮੇਰੀ ਡਰੈਸ।
ਆ ਵੀ ਆ।
ਇਹ ਟੌਪ ਹੈ।
ਆ ਲੈ।
ਵਾਹ, ਉਹ ਦੇਖੋ ਟੌਪ। ਇਹ ਅਸੀਂ ਟਾਈਮ ਤੇ ਬੈਗ ਖਰੀਦਿਆ। ਪਰਸ ਪੁਰਸ ਅੱਜ ਕੱਲ੍ਹ ਚੰਗੇ ਨਹੀਂ ਲੱਗਦੇ, ਬੈਗ ਸੋਹਣਾ ਲੱਗਦਾ। ਆਹ ਟੌਪ ਦੇਖ ਖੁਸ਼ੀ, ਇੱਧਰ ਦਿਖਾ। ਇਹ ਪੁੱਠਾ ਹੀ ਆ, ਸਿੱਧਾ ਕਰਨ ਵਾਲਾ।
ਜਪਜੀ ਆ ਪਾ। ਆ ਖੋਲ ਆ ਪਾ।
ਆਹ ਸ਼ਰਟ ਹੈ,
ਆ ਦੇਖੋ ਮੈਗੀ।
ਇਹ ਸ਼ਰਟ ਹੈ ਕਲਰਫੁੱਲ।
ਹਾਂ, ਮੈਗੀ ਹੈਗੀ ਹੈ। ਇਸਕੋ ਟਰਾਈ ਪਾ ਜਪਜੀ।
ਸਕੂਟਰ।
ਕੱਪੜਾ ਪਾ ਕੇ ਰੱਖਿਆ ਕਰ ਹੁਣ।
ਕਿਵੇਂ ਲੱਗੇ ਖੁਸ਼ੀ? ਇਹ ਤਿਆਰ ਹੋ ਰਹੀ ਆ। ਲਓ ਜੀ, ਜਪਜੀ ਦੀ shopping.
ਅੱਛਾ।
ਜਪਜੀ ਨੇ ਲਈਆਂ ਇਹ ਕਲਰ ਦੀਆਂ ਚੱਪਲਾਂ।
ਅੱਛਾ, ਹੁਣ ਜਪਜੀ ਚੱਪਲਾਂ ਵਾਲੀ ਆ।
ਵਾਹ ਵਾਹ, ਜਪਜੀ ਚੱਪਲਾਂ ਵਾਲੀ ਹੋ ਗਈ।
ਚੱਲ ਜਪਜੀ, ਹੁਣ ਤਾਂ ਇਹ 'ਚ ਹੀ ਖੇਡਿਆ ਕਰੂਗੀ, ਇਹ 'ਚ ਹੀ। ਮਿੰਟ ਬਾਅਦ ਤਾਂ ਉੱਤਰ ਕੇ ਥੱਲੇ ਆ ਜਾਂਦੀ, ਕਦੇ ਉੱਤੇ ਚੜ ਜਾਂਦੀ, ਚੱਪਲਾਂ ਪਾ ਕੇ ਫਿਰੀ ਜਾਊਗੀ।
ਹਾਂ ਸਹੀ ਆ। ਆ ਗਈ ਜਪਜੀ ਦੀ ਮਾਸੀ। ਕੀ ਗੱਲ, ਖੁੱਲਦਾ ਨਹੀਂ? ਉਹ ਗੇਟ ਅੜ ਗਿਆ ਓਏ, ਖੜ ਜਾ। ਸਵੇਰੇ ਹਜੇ ਕਹਿੰਦੀ ਸੀ ਤੇਲ ਦੇਣਾ। ਹੈਲੋ, ਏਕਮ ਆ ਗਿਆ, ਏਕਮ ਹੈ। ਵਾਹ ਜੀ ਵਾਹ। ਚਲੋ
ਐ ਏਕਮ ਵੀਰ ਜੀ ਨੂੰ ਤਾਂ ਮੇਰਾ ਔਖਣਾ ਹੈ।
ਚਲੋ ਚਲੋ ਬੱਚਿਓ।
ਇੱਕ ਚੀਜ਼ੀ ਲੈ ਕੇ ਆਈ।
ਨਹੀਂ ਵੀਰ, ਕੀ ਲੈ ਕੇ ਚੀਜ਼ੀ ਲੈ ਕੇ ਆਈ ਆ? ਵਾਹ, ਜਪਜੀ ਦੀ ਦੀਦੀ ਚੀਜ਼ੀ ਲੈ ਕੇ ਆਈ ਆ। ਹੈਂ ਜਪੂ, ਜਾ ਨਾ।
ਆਹ ਚੱਕ ਲੈ ਕੇ ਆਏ, ਆਹ ਚੱਕ ਲੈ ਚਾਹ ਪੂੜਾ।
ਜੱਪੂ ਚੀਜ਼ੀ ਲੈ ਗਈ ਦੀਦੀ।
ਦੇਖੋ।
ਉਹ ਚੱਪਲਾਂ ਦੇਖ ਸਨੇਵਰ ਕਿੱਦਾਂ ਦੀਆਂ ਨੇ ਜਪਜੀ ਦੀਆਂ।
ਨਵੇਂ।
ਓਹੋ ਓਹੋ, ਹਾਂ ਵਾਹ, ਓ ਮਾਈ ਗॉड, ਸ਼ਕਤੀਮਾਨ, ਆਏ ਹਾਏ, ਸ਼ਕਤੀਮਾਨ, you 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 you. ਚਲੋ ਹੁਣ ਤੁਸੀਂ ਖੇਡੋ, ਮੈਂ ਚਾਹ ਬਣਾਉਣੀ ਆ।
ਉਸਨੇ ਵੀ ਪਾ ਲਿਆ ਬੋਤਲ ਚ। ਲੈ ਥੋੜਾ ਜਿਹਾ ਪਾਣੀ ਹੋਣਾ ਇਹ ਚ ਹੈਗਾ ਤਾਂ।
ਲਓ ਆਪਦੀ ਮਾਂ ਨੂੰ ਬੋਤਲ 'ਚ ਪਾਣੀ ਪਿਲਾਉਂਦੇ ਨੇ, ਸ਼ਰਮੇ ਲਾਤੀ ਇਹਨਾਂ ਨੇ। ਗਲਾਸ 'ਚ ਪਾਣੀ ਪਾ ਦੋ। ਤੇ ਇਹ ਵੀ ਕਿਵੇਂ ਪੀਂਦੀ ਆ। ਇਹ ਕੰਮ ਲਾਈ ਆ ਭਾਈ, ਇਹ ਮੇਰੇ ਸੂਟ ਸੈੱਟ ਕਰੂਗੀ ਗੁੱਡੀ। ਉਹ ਦੇ ਲਾ, ਹਾਂ ਹਾਂ, ਇਹ ਤਾਂ video 'ਚ ਚੱਕਣ ਵਾਲੀ ਗੱਲ ਆ। ਲਓ ਗਾਇਜ਼, ਇਹ ਤਾਂ ਸ਼ਰਮਾ ਕੇ ਕਹਿੰਦੀ ਆ ਕੀ ਇਹ ਕਰਤੂਤਾਂ ਦਿਖਦੀਆਂ ਨੇ। ਇਹ ਦੇਖ ਲਓ, ਇਹ ਲੱਛਣ ਨੇ। ਇਹ ਬੋਤਲਾਂ 'ਚ ਪਾਣੀ ਪੀਂਦੇ ਨੇ, ਜਵਾਕਾਂ ਦੀਆਂ ਬੋਤਲਾਂ ਤੱਕ ਨਹੀਂ ਇਹਨਾਂ ਨੇ ਛੱਡੀਆਂ। ਦੇਖੋ ਦੱਸ। ਪਿੰਕੀ, ਤੂੰ ਇੱਧਰ ਆਇਆ ਮੁੰਡਿਆ, ਕੀ ਗੱਲ ਆ? ਜਪਜੀ ਦਾ ਹਾਸਾ। ਖੁਸ਼ੀ, ਜਪਜੀ ਦਾ ਧਿਆਨ ਨਾਲ ਹੱਥ ਪਕੜ ਕੇ ਲੈ ਕੇ ਜਾਈਂ, ਠੀਕ ਹੈ? ਲੈ ਬਾਹਰ ਧਿਆਨ ਰੱਖਿਓ, ਠੀਕ ਹੈ? ਇਸ ਟਾਈਮ ਪਤਾ ਨਹੀਂ ਕੋਈ ਬਾਹਰ ਹੋਊਗਾ, ਵੈਸੇ ਟਾਈਮ ਕਾਫੀ ਹੋ ਗਿਆ। ਹਾਂ ਪੁੱਤ, ਧਿਆਨ ਨਾਲ ਜਾਇਓ।
ਮਨ ਤਾਂ ਭੁੱਲ ਗਈ।
ਕੋਈ ਨਾ, ਤੂੰ ਧਿਆਨ ਰੱਖੀ ਨਾ ਇਹਨਾਂ ਦਾ। ਭੁੱਲ ਗਈ, ਚਾਅ ਤਾਂ ਹੁੰਦਾ ਹੀ ਅਗਲੀ ਨੂੰ। ਜਲਦੀ ਆ ਜਾਇਓ।
ਜਲਦੀ ਆ ਜਾਂਗੇ।
ਠੀਕ ਹੈ। ਮੋਟੋ ਜੀ ਦੱਸ ਕਿਵੇਂ ਦੇਖਦੇ ਨੇ। ਗਾਇਜ਼, ਇੰਨੇ ਆਂਦੇ ਨੇ, ਮੈਂ ਇੰਨੇ ਚਾਹ ਬਣਾਵਾਂ। ਮੈਂ shopping ਕਰਦੀ ਤਾਂ ਵਾਕਈ ਅੱਜ ਉਲਝ ਗਈ। ਬਹੁਤ ਔਖਾ ਕੰਮ ਹੈ, ਮੇਰੇ ਵੱਸ ਦਾ ਨਹੀਂ। ਕਈ ਵਾਰ ਤਾਂ ਚੀਜ਼ ਇੱਕ ਵਾਰ 'ਚ ਪਸੰਦ ਆ ਜਾਂਦੀ ਹੈ, ਕਈ ਵਾਰ 10 ਚੀਜ਼ਾਂ ਦੇਖਣ ਤੋਂ ਬਾਅਦ ਵੀ ਕੋਈ ਚੀਜ਼ ਪਸੰਦ ਨਹੀਂ ਆਉਂਦੀ। ਉਹ ਕੰਮ ਹੋ ਗਿਆ ਅੱਜ ਮੇਰੇ ਨਾਲ, ਪਰ ਚਲੋ ਜਿਵੇਂ ਆ ਠੀਕ ਹੈ। ਬਿੰਦਰ ਤੇ ਸਨੇਹ ਚਲੇ ਗਏ ਸੀ, ਏਕਮ ਸਾਡੇ ਕੋਲ ਰਹੂਗਾ, ਮਾਸੀ ਕੋਲ ਛੁੱਟੀਆਂ ਕੱਟਣ ਆਇਆ।
ਕਿੰਨਾ ਵਧੀਆ ਲੱਗਦਾ। ਕਿਸੇ ਟਾਈਮ ਅਸੀਂ ਵੀ ਜਾਂਦੇ ਸੀ ਨਾਨਕੇ, ਮਾਸੀ ਘਰ। ਤੇ ਚਲੋ ਚਾਹ ਬਣਾਈਏ ਫਿਲਹਾਲ। ਉਹ ਕੁੱਤੇ ਦਾ ਕਿਰਾਏਦਾਰ ਸੀ, ਉਹ ਤਾਂ ਚਲਿਆ ਗਿਆ ਇੱਥੋਂ, ਉਹ ਤਾਂ ਹੁਣ ਕਿਤੇ ਹੋਰ ਰਹਿੰਦਾ। ਲਿਆ ਮੈਂ ਪਹਿਲਾਂ ਤੌੜੀ ਦਾ ਪਾਣੀ ਸਾਫ਼ ਕਰਦਾ, 2-3 ਦਿਨ ਬਾਅਦ ਸਾਫ਼ ਕਰ ਦੇਣਾ ਚਾਹੀਦਾ, ਰੜਕੇ ਨਾਲ ਹੀ ਜਲਬ ਉਤਰੂਗੀ। ਪਾਣੀ ਬਿਲਕੁਲ ਸਾਫ਼ ਹੋ ਗਿਆ। ਤੇ ਆ ਸਰਦਾਰ ਜੀ ਪਾਈਪ ਲੈ ਕੇ ਆਏ ਸੀ। ਪਹਿਲਾਂ ਮੈਂ ਡੱਬਿਆਂ ਨਾਲ ਪਾਣੀ ਪਾਉਂਦੀ ਸੀ, ਬਹੁਤ ਔਖਾ ਹੋ ਗਿਆ। ਤੇ ਹੁਣ ਜਿੱਧਰ ਬਾਲਟੀ ਰੱਖਣੀ, ਇੱਕ ਜਗ੍ਹਾ ਬਾਲਟੀ ਰੱਖ ਕੇ ਆਸਾਨ ਹੋ ਗਿਆ ਪਾਣੀ ਪਾਉਣਾ। ਤੇ ਸ਼ਾਮ ਨੂੰ ਦੇਖੋ ਕੁਛ ਇਦਾਂ ਦਾ ਵਿਊ ਹੁੰਦਾ ਸਾਡੇ ਘਰ ਦੇ ਬਾਹਰ, ਤੇ ਬਹੁਤ ਸੋਹਣਾ ਵਿਊ ਆ। ਖੇਤਾਂ ਦੀ ਕਮੀ ਮਹਿਸੂਸ ਜੀ ਨਹੀਂ ਹੁੰਦੀ, ਹੌਸਲਾ ਬਣਿਆ ਰਹਿੰਦਾ ਛੱਤ 'ਤੇ ਸਬਜ਼ੀਆਂ ਲਗਾ ਕੇ ਔਰ ਖੇਤਾਂ ਨੂੰ ਦੇਖ ਕੇ। ਉਹ ਸਾਹਮਣੇ ਫਸਲ ਪੱਕ ਗਈ, ਹੁਣ ਵਢਾਈ ਸ਼ੁਰੂ ਹੋ ਜਾਣੀ ਆ ਕਣਕ ਦੀ। ਚਲੋ ਪਾਣੀ ਪਾਵਾਂ ਬੂਟਿਆਂ 'ਚ, ਥੋੜ੍ਹੇ ਬੂਟੇ ਗਿੱਲੇ ਨੇ, ਆਹ ਦੇਖੋ ਕਾਫੀ ਗਿੱਲੇ ਨੇ। ਆਹ ਦੇਖੋ ਧਨੀਆ ਕਿੰਨਾ ਸੋਹਣਾ ਹੋ ਗਿਆ। ਧਨੀਆ ਸਾਰਾ ਤਕਰੀਬਨ 3 ਟਾਪਿਆਂ 'ਚ ਲਗਾਇਆ ਸੀ, ਤਿੰਨਾਂ 'ਚ ਹੋ ਗਿਆ। ਇਹਦੇ ਵਿੱਚ ਮੇਰੇ ਕੋਲ ਬੀਜ ਘੱਟ ਸੀ, ਪਰ ਚਲੋ ਜਿੰਨਾ ਵੀ ਹੋਇਆ। ਉਹ ਬੈਠੇ ਆ ਜਪਜੀ ਤੇ ਏਕਮ, ਬੱਚਾ ਪਾਰਟੀ। ਉਹ ਦੇਖ ਜਪਜੀ ਕੀ ਕਰਦੀ ਆ, ਜਪਜੀ ਕੀ ਕਰਦੀ ਆ? ਜਪਜੀ ਬਹੁਤ ਪਿਆਰੀ ਲੱਗਦੀ ਆ। ਜਪਜੀ ਨਵੀਆਂ ਚੱਪਲਾਂ ਪਾ ਕੇ ਤਾਂ ਅੱਜ ਜਪਜੀ ਦਾ ਚਾਅ ਨਹੀਂ ਚੱਕਿਆ ਗਿਆ।
ਪਕੌੜਿਆਂ ਮੈਨੂੰ।
ਅੱਛਾ ਜੀ, ਠੀਕ ਹੈ। ਗਾਇਜ਼ ਮੈਨੂੰ ਬਹੁਤ ਖੁਸ਼ੀ ਹੋ ਰਹੀ ਆ, ਗੁਰੂ ਰਾਮਦਾਸ ਜੀ ਦੀ ਕਿਰਪਾ ਨਾਲ ਮੇਰਾ ਗੂਗਲ ਐਡਸੈਂਸ ਅਪਲਾਈ ਹੋਇਆ ਤੇ ਮੈਨੂੰ ਇੰਨੀ ਕੁ ਖੁਸ਼ੀ ਹੋ ਰਹੀ ਆ ਨਾ, ਤੇ ਏਕਮ ਨੂੰ ਪਾਰਟੀ ਪੱਕੀ। ਮੇਰੇ ਤੋਂ ਸਿਰਫ ਇੱਕ ਗੂਗਲ ਐਡਸੈਂਸ 'ਚ ਇੱਕ ਮਿਸਟੇਕ ਹੋ ਰਹੀ ਸੀ। ਮੈਂ 4 ਮਹੀਨੇ ਤੋਂ ਪਰੇਸ਼ਾਨ ਕਿ ਮੇਰਾ ਗੂਗਲ ਐਡਸੈਂਸ ਨਹੀਂ ਆ ਰਿਹਾ, ਮੇਰੇ ਡਾਲਰ ਵੀ ਪੂਰੇ ਹੋਣ ਵਾਲੇ ਨੇ, ਤੇ ਬਹੁਤ ਪਰੇਸ਼ਾਨ ਸੀ। ਔਰ ਗੁਰੂ ਰਾਮਦਾਸ ਜੀ ਨੇ ਮੇਰੀ ਟੈਨਸ਼ਨ ਦਾ ਹੱਲ ਕੱਢਿਆ। ਤੇ ਮੈਂ ਬੈਠੀ ਸੋਚਾਂ ਕਿ ਮਿਸਟੇਕ ਕਿੱਥੇ ਆ, ਰੀਸੈਂਟ ਦੀ ਆਪਸ਼ਨ ਨਹੀਂ ਆ ਰਹੀ। ਫਿਰ ਮੈਂ ਆਪਣੀ ਆਈਡੀ ਜਿਹੜੀ ਸੈਕੰਡ ਆਈਡੀ ਭਰੀ ਸੀ ਓਪਨ ਕੀਤੀ, ਬਾਈ ਉੱਥੇ ਆਪਸ਼ਨ ਪਈ ਸੀ ਕਿ ਰੀਸੈਂਟ ਆਈਡੀ ਕਰੋ। ਵਾਹ ਜੀ ਵਾਹ, ਮੈਂ ਤਾਂ ਅੱਜ ਬੜੀ ਖੁਸ਼ ਹਾਂ। ਮੈਨੂੰ ਲੱਗਦਾ ਮੇਰੇ ਭਾਣਜੇ ਦਾ ਪੈੜਾ ਮੇਰੇ ਲਈ ਚੰਗਾ ਏ, ਭਾਣਜਾ ਮਾਸੀ ਲਈ ਗੁੱਡ ਲੱਕ ਹੈ। ਹਾਂ, ਔਰ ਮੈਂ ਇੱਕ ਸਭ ਤੋਂ ਵੱਡੀ ਗਲਤੀ ਸੁਧਾਰ ਕੇ ਆਉਣੀ ਆ ਗੁਰੂ ਰਾਮਦਾਸ ਜੀ ਦੀ ਨਗਰੀ ਜਾ ਕੇ। ਜਦੋਂ ਮੈਂ ਅੰਮ੍ਰਿਤਸਰ ਜਾਊਂਗੀ ਮੈਂ ਉੱਥੇ ਮੱਥਾ ਟੇਕਣਾ। ਮੈਂ ਪਿਛਲੀ ਵਾਰ ਗਈ ਸੀ, ਪਤਾ ਨਹੀਂ ਜੋ ਵੀ ਆ, ਜੋ ਵੀ ਹਾਲਾਤ ਸੀ ਹਨਾ, ਮੈਂ ਮੱਥਾ ਨਹੀਂ ਟੇਕਿਆ, ਮੇਰੀ ਸਭ ਤੋਂ ਵੱਡੀ ਗਲਤੀ। ਤੇ ਉਹ ਗਲਤੀ ਸੁਧਾਰ ਲਈ ਅੰਮ੍ਰਿਤਸਰ ਜ਼ਰੂਰ ਜਾਊਂਗੀ ਔਰ ਮੱਥਾ ਟੇਕ ਕੇ ਆਊਂਗੀ। ਤੇ ਸੱਚੀ ਮੈਨੂੰ ਬਹੁਤ ਖੁਸ਼ੀ ਆ।
ਇਹ ਕਹਿੰਦੇ ਮੰਮੀ ਖੁਸ਼ੀ ਚ ਨੱਚਣ ਲੱਗ ਜਾ, ਨੱਚਣ ਵਾਲਾ ਹੀ ਕੰਮ ਹੋ ਜਾਣਾ, ਕਿਉਂਕਿ ਆਪਾਂ YouTube ਤੇ ਕੰਮ ਕਰਦੇ ਆ ਨਾ, ਤਾਂ ਆਪਾਂ ਨੂੰ ਕੰਮ ਦਾ ਪਤਾ। ਮੇਰਾ ਇੱਕ ਹੋਰ ਚੈਨਲ ਆ ਗਾਇਜ਼, ਤੁਹਾਡੇ ਨਾਲ ਜਲਦੀ ਸਾਂਝਾ ਕਰੂੰਗੀ, ਤੇ ਬਣੇ ਰਹੋ ਮੇਰੇ ਬਲੌਗ ਦੇ ਨਾਲ। ਆ ਬੇਰ ਭੇਜੇ ਸੀ ਇਹਦੀ ਨਾਨੀ ਨੇ ਸਵੇਰ, ਤੇ ਇਹ ਆਪਾਂ ਮਟਰ ਛਿੱਲ ਲਿਆ, ਧਨੀਆ ਲਿਆਂਦਾ ਛੱਤ ਤੋਂ, ਤੇ ਹੁਣ ਮੈਂ ਆਲੂ ਮਟਰ ਬਣਾਵਾਂ ਫਟਾਫਟ। ਟਾਈਮ ਵੀ ਸ਼ਾਮ ਦੇ 6:30 ਵੱਜ ਗਏ। ਸਰ੍ਹੋਂ ਦੇ ਤੇਲ ਦਾ ਤੜਕਾ ਲਗਾਉਣਾ ਔਰ ਮੈਂ ਇੱਧਰ ਸਾਰਾ ਕੁਝ ਤਿਆਰ ਰੱਖ ਲਿਆ। ਆਲੂ ਚੀਰ ਲਏ, ਮਟਰ ਕੱਢ ਕੇ ਰੱਖ ਲਏ, ਧਨੀਆ ਚੀਰ ਲਿਆ, ਪਿਆਜ਼, ਇਸੀ ਤਰ੍ਹਾਂ ਵਧੀਆ ਲੱਗਦਾ ਸਾਨੂੰ। ਤੇ ਇਹਦੇ ਵਿੱਚ ਟਮਾਟਰ ਤੇ ਹਰੀ ਮਿਰਚ ਆ। ਤੇ ਚਲੋ ਫਟਾਫਟ ਤੜਕਾ ਲਗਾ ਕੇ ਆਲੂ ਮਟਰ ਤਿਆਰ ਕਰੀਏ। ਕਿਹਦੇ ਨਾਲ ਖਾਣੀ ਆ?
ਰੋਟੀ ਦੇ ਦੇ।
ਸ਼ੱਕਰ ਕਿਉਂ ਨਾ?
ਇਹ ਮੋਟੋ ਸ਼ੱਕਰ ਘਿਓ ਨਾਲ ਰੋਟੀ ਨਹੀਂ, ਆਲੂ ਮਟਰ ਬਣਾਇਆ ਉਹਦੇ ਨਾਲ ਖਾਈ।
ਨਹੀਂ, ਮੈਂ ਨਹੀਂ ਖਾ।
ਨਾ ਪੁੱਤ, ਉਹ ਖਾਲੀ ਮਟਰ ਆਲੂ।
ਇਹ ਵੀਰ ਜੀ ਨੇ ਵੀ ਖਾਧੀ ਆ ਨਾ ਆਲੂ ਮਟਰਾਂ ਨਾਲ।
ਇਹਦਾ ਰੰਗ ਇਹਨੂੰ ਲੱਗ ਗਿਆ, ਉਤਰੇ ਨਹੀਂ।
ਕਿਹਦਾ? ਅੱਛਾ ਚੱਲ ਕੋਈ ਐਵੇਂ ਨਾ ਕਹਿ, ਹੌਸਲਾ ਅਫਜ਼ਾਈ ਤਾਂ ਕਰ। ਏਕਮ ਕਹਿੰਦਾ ਦੋ ਆਲੂ। ਕੀ ਆਲੂ ਆਲੂ? ਇਹ ਗੱਲ ਗਲਤ ਆ, ਤੁਸੀਂ ਬੱਚੇ ਨੂੰ ਤਾਂ ਹੌਸਲਾ।
ਫਿਰ ਆਲੂ ਆਲੂ ਖਾ ਲੈਂਦਾ ਇਹ, ਆਲੂ ਆਲੂ ਖਾ ਲੈਣਾ। ਆਲੂ ਆਲੂ ਦੇ ਦੇ ਇਹਨੂੰ ਫਿਰ ਇਹਨੂੰ ਵੀ।
ਹਾਂ ਹਾਂ, ਆਲੂ ਪਾਵਾਂ ਕੱਲੇ?
ਹਾਂ, ਹੁਣ ਇਹ ਵੀ ਆਲੂ।
ਠੀਕ ਹੈ। ਲਓ ਜੀ, ਆਹ ਸਾਡੀਆਂ ਦਾਲਾਂ ਸਬਜ਼ੀਆਂ ਹੋ ਗਈਆਂ ਤਿਆਰ। ਜਪਜੀ ਨੂੰ ਮਲਾਈ ਪਾਈ ਸੀ, ਇਹ 'ਚ ਆਲੂ ਪਾ ਦਿੰਨੇ ਆ।
ਹਾਂ ਹਾਂ, ਉਹ ਆਲੂ ਬੋਲਦਾ ਇਹ ਟੱਕ ਫਿਰ ਬੰਦ ਰੱਖ, ਵਿੱਚ ਰੱਖ, ਟੱਕ ਫਿਰ ਰੱਖ, ਤਾਂ ਹੀ ਰੋਟੀ ਰੱਖੂ।
ਇਹ ਜਪਜੀ ਦੀ ਫੇਵਰੇਟ ਪਲੇਟ ਹੈ।
ਆਇਆ ਓਏ ਏਕਮ।
ਏਕਮ ਕਹਿੰਦਾ ਖੇਡ ਲਾ ਖੁਸ਼ੀ, ਖੇਡ ਲਾ। ਇਹ ਤੂੰ ਅੱਧੀ ਰਾਤ ਨੂੰ ਪੜਨ ਨੂੰ ਕਹਿਣੀ ਆ, 9 ਤਾਂ ਵੱਜ ਗਏ।
ਭਾਈ, ਮੈਨੂੰ ਨਹੀਂ ਆਉਂਦਾ ਕੁਝ।
ਨਹੀਂ ਆਉਂਦਾ ਪੂਰਾ ਸਾਲ ਤੂੰ।
ਪੂਰਾ ਸਾਲ ਪੜ੍ਹ ਚੁੱਕੇ ਆ, ਹੁਣ ਮੇਰਾ ਪੜ੍ਹਨ ਦਾ ਮਨ ਨਹੀਂ ਕਰਦਾ, ਪਰ ਪੜ੍ਹਨਾ ਹੈ, ਕੱਲ ਪੇਪਰ ਹੈ।
ਹਾਂ ਹਾਂ, ਚੱਲ ਪੜੋ, ਮੈਂ ਦੁੱਧ ਬਣਾ ਕੇ ਲੈ ਕੇ ਆਈ।
ਹਾਂਜੀ।
ਗਾਇਜ਼, ਹੁਣ ਮੈਂ ਭਾਂਡੇ ਭੁੰਡੇ ਮਾਂਜਾਂ ਤੇ ਦੁੱਧ ਬਣਾਵਾਂ, ਪੀਏ, ਤੇ ਮਿਲਦੇ ਫਿਰ ਅਗਲੇ ਬਲੌਗ 'ਚ। Please like, comment, share and subscribe. ਧੰਨਵਾਦ ਜੀ video ਦੇਖਣ ਲਈ।